ਇਲਾਜ ਅਧੀਨ ਸਾਬਕਾ ਅਤੇ ਵਿਵਾਦਤ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਗਈ। ਦੱਸ ਦਈਏ ਕਿ ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਵਿਵਾਦ ਭੜਕਿਆ, ਜਿਸ ਤੋਂ ਬਾਅਦ ਇਹ ਖਬਰਾਂ ਸਾਹਮਣੇ ਆਈਆਂ ਕਿ ਸੰਦੀਪ ਸਿੰਘ ਸਨੀ ਦੇ ਵੱਲੋਂ ਤਿੰਨ ਸਜ਼ਾ ਕੱਟ ਰਹੇ ਪੁਲਿਸ ਅਫਸਰਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਸਾਬਕਾ ਡੀਐਸਪੀ ਅਤੇ ਦੋ ਇੰਸਪੈਕਟਰ ਸਨ ਔਰ ਉਹਨਾਂ ਦੇ ਵਿੱਚ ਹੀ ਸੂਬਾ ਸਿੰਘ ਵੀ ਸੀ, ਜਿਹੜਾ ਲੰਘੇ ਕੁਝ ਦਿਨਾਂ ਦੇ ਵਿੱਚ ਸੂਬਾ ਸਰਹੰਦ ਦੇ ਨਾਮ ਦੇ ਨਾਲ ਮਸ਼ਹੂਰ ਹੋ ਗਿਆ। ਉਸ ਦੀ ਮੌਤ ਹੋ ਗਈ ਹੈ। ਸੂਬਾ ਸਿੰਘ ਇਲਾਜ ਅਧੀਨ ਸੀ। ਸੂਬਾ ਸਿੰਘ ਦਾ ਸੂਤਰਾਂ ਮੁਤਾਬਕ ਬ੍ਰੇਨ ਡੈਡ ਹੋ ਗਿਆ ਸੀ ਔਰ ਇਹ ਵੀ ਖਬਰਾਂ ਆਈਆਂ ਕਿ ਸੂਬਾ ਸਿੰਘ ਦੇ ਪਰਿਵਾਰ ਨੇ ਉਸ ਨੂੰ ਡਿਸੋਨ ਕਰ ਦਿੱਤਾ। ਇਹ ਖਬਰਾਂ ਚੱਲ ਪਈਆਂ ਕਿ ਸੂਬਾ ਸਿੰਘ ਦਾ ਪਰਿਵਾਰ ਉਸ ਦੀ ਦੇਖਭਾਲ ਨਹੀਂ ਕਰਨਾ ਚਾਹੁੰਦਾ। ਇੱਥੋਂ ਤੱਕ ਵੀ ਤਕਰੀਰਾਂ ਦਿੱਤੀਆਂ ਗਈਆਂ ਕਿ ਇਹ ਇੱਕ ਪ੍ਰੋਸੀਜਰ ਦਾ ਹਿੱਸਾ ਹੁੰਦਾ ਹੈ, ਜੇ ਜੇਲ੍ਹ ਅੰਦਰ ਕਿਸੇ ਦੇ ਉੱਤੇ ਐ ਹਮਲਾ ਹੁੰਦਾ ਜਾਂ ਕਿਸੇ ਦੀ ਸਿਹਤ ਖਰਾਬ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਸੀਰੀਅਸ ਹੁੰਦਾ, ਕ੍ਰਿਟੀਕਲ ਹੁੰਦਾ, ਤੇ ਉਸ ਦੀ ਦੇਖਭਾਲ ਜੇਲ੍ਹ ਪ੍ਰਸ਼ਾਸਨ ਕਰਦਾ। ਇਹ ਵੀ ਤਕਰੀਰਾਂ ਸੁਣਨ ਨੂੰ ਮਿਲੀਆਂ। ਮਸਲਨ ਸੂਬਾ ਸਿੰਘ ਇੱਕ ਪਾਸੇ ਪਿਆ, ਜੇਲ੍ਹ ਪ੍ਰਸ਼ਾਸਨ ਦੇ ਨਾਲ ਮੌਜੂਦ ਸੀ, ਇਲਾਜ ਅਧੀਨ ਸੀ, ਜਿਸ ਤੋਂ ਬਾਅਦ ਲੰਘੇ ਕੱਲ ਖਬਰ ਆਈ ਕਿ ਉਸ ਦੀ ਮੌਤ ਹੋ ਗਈ ਹੈ। ਸੂਬਾ ਸਿੰਘ ਉਹਨਾਂ ਸਾਬਕਾ ਪੁਲਿਸ ਅਫਸਰਾਂ ਦੇ ਵਿੱਚੋਂ ਹੈ ਜਾਂ ਸੀ ਜਿਨ੍ਹਾਂ ਦੇ ਉੱਤੇ ਫੇਕ ਐਨਕਾਊਂਟਰ ਕਰਨ ਦੇ ਇਲਜ਼ਾਮ ਲੱਗੇ। ਤਰਨਤਾਰਨ ਦੇ ਨਾਲ ਜੁੜਿਆ ਹੋਇਆ ਇੱਕ ਬੇਹੱਦ ਮਸ਼ਹੂਰ ਅਤੇ ਖਤਰਨਾਕ ਫੇਕ ਐਨਕਾਊਂਟਰ ਮਾਮਲਾ, ਜਿਸ ਦੇ ਵਿੱਚ ਸਜ਼ਾ ਕੱਟ ਰਿਹਾ ਸੀ, ਇਸ ਦੇ ਨਾਲ ਇੰਸਪੈਕਟਰ ਇੰਦਰਜੀਤ ਸਿੰਘ ਵੀ ਸੀ। ਉਹੀ ਸਾਬਕਾ ਇੰਸਪੈਕਟਰ ਇੰਦਰਜੀਤ ਸਿੰਘ ਜਿਸ ਦੇ ਘਰੋਂ ਬੇਸ਼ੁਮਾਰ ਨਸ਼ਾ ਬਰਾਮਦ ਹੋਇਆ, ਜਿਸ ਦੇ ਘਰੋਂ ਬੇਸ਼ੁਮਾਰ ਹਥਿਆਰ ਬਰਾਮਦ ਹੋਏ, ਜਾਂ ਕਹਿ ਦਈਏ ਕਿ ਜਿਹਦਾ ਰਾਜਜੀਤ ਸਿੰਘ ਦੇ ਨਾਲ ਲਿੰਕ ਦੱਸਿਆ ਜਾਂਦਾ ਸੀ। ਔਰ ਨਾਲ ਦੀ ਨਾਲ ਇੱਕ ਡੀਐਸਪੀ ਰੈਂਕ ਦਾ ਅਫਸਰ ਵੀ ਉਹਨਾਂ ਦੇ ਨਾਲ ਸਜ਼ਾ ਕੱਟ ਰਿਹਾ ਸੀ, ਗੁਰਬਚਨ ਸਿੰਘ। ਖੈਰ, ਸੂਬਾ ਸਿੰਘ ਤੇ ਆਉਂਦੇ ਹਾਂ। ਸੂਬਾ ਸਿੰਘ ਜੇਲ੍ਹ ਅੰਦਰ ਕ੍ਰਿਟੀਕਲ ਸੀ ਔਰ ਉੱਥੇ ਉਹਦੀ ਮੌਤ ਹੋਈ ਹੈ। ਸੰਦੀਪ ਸਿੰਘ ਸਨੀ ਦੇ ਉੱਤੇ ਇਲਜ਼ਾਮ ਲੱਗੇ ਸੂਬਾ ਸਿੰਘ, ਇੰਦਰਜੀਤ ਸਿੰਘ ਅਤੇ ਡੀਐਸਪੀ ਗੁਰਬਚਨ ਸਿੰਘ ਉੱਤੇ ਹਮਲਾ ਕਰਨ ਦੇ। ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਝਗੜੇ ਦੀ ਖਬਰ ਆਉਂਦੀ ਹੈ, ਜਿਸ ਦੌਰਾਨ ਸੰਦੀਪ ਸਿੰਘ ਸਨੀ ਵੱਲੋਂ ਕੀਤਾ ਗਿਆ ਕਥਿਤ ਹਮਲਾ ਜ਼ਖਮੀ ਕਰ ਦਿੰਦਾ ਇਸ ਇੰਸਪੈਕਟਰ ਨੂੰ ਜਾਂ ਇਸ ਸਾਬਕਾ ਇੰਸਪੈਕਟਰ ਨੂੰ, ਜਿਸ ਤੋਂ ਬਾਅਦ ਰਜਿੰਦਰਾ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ ਔਰ ਰਜਿੰਦਰਾ ਹਸਪਤਾਲ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਉਹ ਚੁਰਾਸੀ ਸਾਲ ਦਾ ਸੀ ਅਤੇ ਅੰਮ੍ਰਿਤਸਰ ਨਾਲ ਸੰਬੰਧਿਤ ਸੀ। ਜਾਣਕਾਰੀ ਅਨੁਸਾਰ ਸੰਦੀਪ ਸਿੰਘ ਸਨੀ ਸ਼ਿਵ ਸੈਨਾ ਆਗੂ ਸੰਜੀਵ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈ। ਉਧਰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸਜ਼ਾ ਭੁਗਤ ਰਿਹਾ ਪੁਲਿਸ ਅਫਸਰ ਵੀ ਇਸੇ ਸਮੇਂ ਸੰਦੀਪ ਸਿੰਘ ਸਨੀ ਦੇ ਨਾਲ ਹੀ ਜੇਲ੍ਹ ਦੇ ਵਿੱਚ ਬੰਦ ਸੀ। ਇਸ ਦੌਰਾਨ ਉਹਨਾਂ ਦਰਮਿਆਨ ਹੋਏ ਕਥਿਤ ਤਕਰਾਰ ਤੋਂ ਬਾਅਦ ਇਹ ਖਬਰਾਂ ਸਾਹਮਣੇ ਆਈਆਂ ਕਿ ਸੰਦੀਪ ਸਿੰਘ ਸਨੀ ਨੇ ਪੁਲਿਸ ਅਧਿਕਾਰੀਆਂ ਦੇ ਉੱਤੇ ਹਮਲਾ ਕਰ ਦਿੱਤਾ। ਝਗੜਾ ਕੁੱਟਮਾਰ ਤੱਕ ਪਹੁੰਚ ਗਿਆ, ਜਿਸ ਦੇ ਵਿੱਚ ਸੂਬਾ ਸਿੰਘ ਕਥਿਤ ਤੌਰ ਤੇ ਕਾਫੀ ਜ਼ਖਮੀ ਹੋ ਗਿਆ ਅਤੇ ਇਲਾਜ ਦੌਰਾਨ ਹੁਣ ਉਸ ਦੀ ਮੌਤ ਹੋ ਗਈ ਹੈ। ਵਿਵਾਦਤ ਇੰਸਪੈਕਟਰ ਰਿਹਾ ਸੂਬਾ ਸਿੰਘ, ਇਸ ਦੇ ਨਾਲ ਨਾਲ ਹੋਰ ਵੀ ਇਸ ਦੇ ਸਾਥੀ ਵਿਵਾਦਿਤ ਰਹੇ ਨੇ, ਅਫਸਰ ਰਹੇ ਨੇ, ਪਰ ਵਿਵਾਦਿਤ ਰਹੇ ਨੇ, ਪਰ ਉਸ ਦੀ ਹੁਣ ਮੌਤ ਹੋ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਉਂਕਿ ਪੈਰਲਲ ਸੰਦੀਪ ਸਨੀ ਮਾਮਲੇ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਸੰਦੀਪ ਸਨੀ ਨਾਲ ਤਸ਼ੱਦਦ ਹੋਣ ਦੀਆਂ ਖਬਰਾਂ, ਹੁਣ ਤਾਂ ਇਹੋ ਇਹੋ ਜਿਹੇ ਬਿਆਨ ਨੇ, ਇਹੋ ਇਹੋ ਜਿਹੇ ਸਬੂਤ ਦੱਸੇ ਜਾ ਰਹੇ ਹੈ, ਇਹੋ ਇਹੋ ਜਿਹੀਆਂ ਤਕਰੀਰਾਂ ਦਿੱਤੀਆਂ ਜਾ ਰਹੀਆਂ ਨੇ ਜੋ ਸੁਣ ਕੇ ਇੱਕ ਵਾਰ ਰੂਹ ਕੰਬ ਜਾਵੇ। ਐਂ ਪ੍ਰਤੀਤ ਹੁੰਦਾ ਹੈ ਕਿ ਫੇਕ ਐਨਕਾਊਂਟਰਸ ਵਾਲਾ ਜਿਹੜਾ ਦੌਰ ਸੀ ਉਹ ਮੁੜ ਪੰਜਾਬ ਪੁਲਿਸ ਅਖਤਿਆਰ ਕਰਦੀ ਪਈ ਹੈ। ਬਹੁਤ ਕੁਝ ਇਸ ਵੇਲੇ ਚੱਲ ਰਿਹਾ, ਪਰ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।